ਪਿੰਡ 'ਚ।
ਤੈਨੂੰ ਮੈਂ ਕਿਹਾ ਸੀ ਮੈਂ ਰਾਮ ਸਰੂਪ ਨੂੰ ਨਾ ਦੱਸ, ਸਾਡਾ ਦੋਤਾ ਆ ਅੰਗੂਰਾਂ ਦੀ ਬੇਲ ਜੇ ਬਣਾਉਂਦਾ। ਤੂੰ ਰਾਮ ਸਰੂਪ ਨੂੰ ਮੇਰੇ ਸਾਹਮਣੇ ਦੱਸਿਆ, ਮੈਂ ਤੈਨੂੰ ਇਸ਼ਾਰੇ ਵੀ ਕਰੀ ਗਈ ਵੇ ਬੱਬੂ ਦੇ ਪਾਪੇ ਨਾ ਦੱਸ, ਤੂੰ ਕਹਿੰਦਾ ਇਹ ਛੋਕਰਾ ਮੇਰਾ ਦੋਤਾ, ਸਾਡੀ ਕੁੜੀ ਦਾ ਮੁੰਡਾ। ਲੈ ਹੁਣ ਭੁਗਤ ਲੈ, ਕੁੜੀ ਵੀ ਦੀਵਾਲੀ ਵਾਲੇ ਦਿਨ ਦੀ ਭੱਜੀ ਹੋਈ ਐ, ਪ੍ਰਾਹੁਣਾ ਵੀ ਫੋਨ ਚਾਰ ਲਾਤੇ, ਬੰਦ ਐ ਫੋਨ ਕੁੜੀ ਦਾ ਵੀ ਪ੍ਰਾਹੁਣੇ ਦਾ ਵੀ। ਦਰਾਣੀ ਨੂੰ ਫੋਨ ਲਾਇਆ, ਹਰਮਨ ਦੀ ਚਾਚੀ ਨੂੰ, ਮੇਰੇ ਨਾਲ ਗੱਲ ਕਰਕੇ ਕਹਿੰਦੀ ਭਾਈ ਸਾਨੂੰ ਨਾ ਮਾਸੀ ਫੋਨ ਕਰੋ, ਸਾਨੂੰ ਵੀ ਤੁਸੀਂ ਚੁਕਾਉਣਾ ਇੱਥੋਂ। ਫੋਨ ਬੰਦ ਕਰ ਲਿਆ ਉਹਦੀ ਦਰਾਣੀ ਨੇ। ਕਿੱਥੇ ਕਿੱਥੇ ਧੱਕੇ ਖਾਂਦੀ ਫਿਰਾਂ।
ਇਹ ਭੈਣ ਦਾ ਖਸਮ ਜਵਾਕ ਆ, ਸਭ ਦੀ ਪਿੱਠ ਕਟਾਊ, ਦੱਸਤਾ ਤੈਨੂੰ ਮੈਂ।
ਸਰਪੰਚਾਂ ਪੰਚਾਂ ਨੂੰ ਕਹਿ ਲਾ, ਮੇਰੇ ਦੁੱਖ ਦਿਲ 'ਚ ਇੱਥੇ ਢਿੱਡ 'ਚ।
ਉਹ ਨਹੀਂ ਜਾਂਦਾ ਸਰਪੰਚ ਕੋਈ, ਨਹੀਂ ਤੁਰਦਾ ਕੰਮਾਂ 'ਚ ਕੋਈ ਅਗਲਾ।
ਓਏ ਮੇਰਾ ਦਿਲ ਘਟੀ ਜਾਂਦਾ, ਮੇਰੇ ਢਿੱਡ 'ਚ ਗੋਲਾ ਬਣ ਗਿਆ ਜਦੋਂ ਦਾ ਮੇਰੇ ਦੋਤੇ ਨੂੰ ਕੁੱਟ-ਕੁੱਟ ਕੇ ਲੈ ਕੇ ਗਏ, ਮੇਰੇ ਸਾਹਮਣੇ ਇੰਨਾ ਕੁੱਟਿਆ, ਉੱਥੇ ਥਾਣੇ ਲਿਜਾ ਕੇ ਕੀ ਕਰਦੇ ਹੋਣਗੇ ਮੇਰੇ ਦੋਤੇ ਨੂੰ।
ਲੱਛਣੀ ਕੁੱਟ ਖਾਣ ਵਾਲੇ ਆ।
ਓ ਚੁੱਪ ਕਰ, ਮਰ ਉੱਤਰੇ ਮੈਟ ਹਰਾਮ ਦਿਆ, ਤੈਨੂੰ ਆ ਵੀ ਨਾ ਵੀ ਹੋ ਜਾਵੇ, ਤੈਨੂੰ ਤੇਰੇ ਮਗਰ ਅਸੀਂ ਜਾਵਾਂਗੇ ਨਾ।
ਕਿਉਂ? ਜਦੋਂ ਸੱਚੀ ਗੱਲ ਆ ਫਿਰ ਚੁੱਭਦੀ ਆ। ਉਹ ਆ ਮਾੜੇ ਕੰਮ 'ਚ।